ਅੱਜ ਦੀ ਵਿਚਾਰ ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਗੁਰੂ ਮਹਾਰਾਜ ਜੀ ਦਾ ਪਾਵਨ ਸ਼ਬਦ ਜੋ ਪਿਛਲੀ ਕਥਾ ਵਿੱਚ ਸਮਝਿਆ ਸੀ, ਉਸ ਨੂੰ ਅਸੀਂ ਦੁਬਾਰਾ ਇੱਕ ਵਾਰੀ ਸੰਖੇਪ ਜਿਹਾ ਸਮਝਦੇ ਹਾਂ, ਜਿਸ ਵਿੱਚ ਗੁਰੂ ਜੀ ਨੇ ਆਖਿਆ ਸੀ, ਕਹਾਂ ਭੂਲਿਓ ਰੇ ਝੂਠੇ ਲੋਭ ਲਾਗ, ਕਛ ਬਿਗਰਿਓ ਨਾਹਿਨ ਅਜਹੂੰ ਜਾਗ। ਗੁਰੂ ਜੀ ਸਾਨੂੰ ਬਾਰ-ਬਾਰ ਜਾਗਣ ਦੀ ਗੱਲ ਕਰਕੇ ਸੁਚੇਤ ਕਰਨਾ ਚਾਹੁੰਦੇ ਨੇ। ਭਾਵੇਂ ਅਸੀਂ ਸਾਰੇ ਸਮਝ ਰਹੇ ਹਾਂ ਕਿ ਅਸੀਂ ਜਾਗਦੇ ਹੀ ਤੇ ਹਾਂ, ਸਾਨੂੰ ਗੁਰੂ ਜੀ ਬਾਰ-ਬਾਰ ਫਿਰ ਜਾਗਣ ਲਈ ਕਿਉਂ ਕਹਿੰਦੇ ਨੇ? ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਸਾਨੂੰ ਉਹ ਸੁਚੇਤ ਕਰਨਾ ਚਾਹੁੰਦੇ ਨੇ। ਜਾਗੇ ਤੇ ਆਪਾਂ ਸਾਰੇ ਹੀ ਹਾਂ, ਪਰ ਅਸੀਂ ਮਨ ਕਰਕੇ ਸੁੱਤੇ ਹੋਏ ਲੋਕ ਹਾਂ। ਅਸੀਂ ਗਫਲਤ ਦੀ ਨੀਂਦ ਵਿੱਚ, ਬੇਪਰਵਾਹੀ ਦੀ ਨੀਂਦ ਵਿੱਚ ਸੁੱਤੇ ਹੋਏ ਹਾਂ, ਜਿਸ ਤੋਂ ਸਤਿਗੁਰੂ ਜੀ ਸਾਨੂੰ ਜਗਾਉਣਾ ਚਾਹੁੰਦੇ ਨੇ ਤੇ ਆਖਦੇ ਨੇ, ਕਛ ਬਿਗਰਿਓ ਨਾਹਿਨ ਅਜਹੂੰ ਜਾਗ। ਭਾਈ ਤੂੰ ਹੁਣ ਹੀ ਜਾਗ ਪਓ, ਅਜੇ ਵੀ ਤੇਰੇ ਜੀਵਨ ਦੇ ਵਿੱਚ ਉਹ ਚੰਗੀਆਂ ਚੀਜ਼ਾਂ ਘਟ ਸਕਦੀਆਂ ਨੇ ਜਿਨ੍ਹਾਂ ਦੇ ਘਟਣ ਨਾਲ ਤੇਰਾ ਜੀਵਨ ਸਫਲ ਜੀਵਨ ਬਣ ਸਕਦਾ ਹੈ। ਪਰ ਜੇ ਤੂੰ ਅਜੇ ਵੀ ਨਾ ਜਾਗਿਆ ਤੇ ਫਿਰ ਇਹ ਗੱਲ ਯਾਦ ਰੱਖੀਂ ਕਿ ਤੇਰਾ ਜੀਵਨ ਜੋ ਕਿ ਹੀਰੇ ਜੈਸਾ ਜਨਮ ਹੈ, ਇਹ ਹੀਰੇ ਵਰਗਾ ਜਨਮ ਕੌਡੀ ਬਦਲੇ ਜਾਏ, ਇਹ ਕੌਡੀਆਂ ਦੇ ਭਾਅ ਚਲਾ ਜਾਏਗਾ। ਅਜੇ ਸੋਚ ਸਮਝ ਵਿਚਾਰ ਕਰ, ਅਜੇ ਕੁਝ ਨਹੀਂ ਵਿਗੜਿਆ, ਉੱਠ ਸੁਚੇਤ ਹੋ, ਜਾਗ ਤੇ ਇਨਸਾਨਾਂ ਵਾਲੇ ਕਰਮ ਕਰ, ਪ੍ਰਭੂ ਦੀ ਭਗਤੀ ਵਿੱਚ ਜੁੜ। ਜਿਹੜਾ ਅੱਜ ਦਾ ਸ਼ਬਦ ਜਿਹੜਾ ਆਪਾਂ ਸ਼ੁਰੂ ਕਰਨਾ ਹੈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਪਾਵਨ ਸ਼ਬਦ ਜੋ ਰਾਗ ਸਾਰੰਗ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ ਨੰਬਰ 1231 ਤੇ ਦਰਜ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇਹ ਸ਼ਬਦ ਨੰਬਰ 52 ਹੈ। ਇਸ ਦੇ ਵਿੱਚ ਸਤਿਗੁਰੂ ਜੀ ਨੇ ਪਹਿਲਾਂ ਸੰਖੇਪ ਮੰਗਲਾਚਰਨ ਲਿਖਿਆ ਹੈ, ਜਿਹਦਾ ਮਤਲਬ ਹੈ ਪਰਮਾਤਮਾ ਇੱਕ ਹੈ, ਉਹ ਸਰਵ ਵਿਆਪਕ ਹੈ। ਜਿਹੜੇ ਕੁਛ ਮੱਤਾਂ ਵਿੱਚ ਆਖਿਆ ਜਾਂਦਾ ਹੈ ਕਿ ਤਿੰਨ ਦੇਵਤੇ ਸ੍ਰਿਸ਼ਟੀ ਦੀ ਕਾਰ ਨੂੰ ਚਲਾਉਂਦੇ ਨੇ, ਵਿਸ਼ਨੂੰ, ਬ੍ਰਹਮਾ ਤੇ ਸ਼ਿਵ। ਪਰ ਗੁਰੂ ਨਾਨਕ ਸਾਹਿਬ ਦਾ ਵਿਚਾਰ ਹੈ ਕਿ ਨਹੀਂ, ਉਹ ਇੱਕ ਹੀ ਹੈ ਜੋ ਸਾਰੇ ਸੰਸਾਰ ਦੀ ਕਾਰ ਨੂੰ ਚਲਾ ਰਿਹਾ ਹੈ।
ਉਸ ਦੇ ਬਾਰੇ ਜਾਣਕਾਰੀ ਹਾਸਲ ਹੁੰਦੀ ਏ ਗੁਰੂ ਦੀ ਕਿਰਪਾ ਨਾਲ। ਇਹ ਬਾਣੀ ਰਾਗ ਸਾਰੰਗ ਵਿੱਚ ਸ਼ਬਦ ਸ਼ੁਰੂ ਕੀਤਾ ਗੁਰੂ ਜੀ ਨੇ, ਹਰ ਬਿਨ ਤੇਰੋ ਕੋ ਨਾ ਸਹਾਈ। ਇਸ ਸੰਸਾਰ ਦੇ ਅੰਦਰ ਇਸ ਜੀਵ ਦਾ ਅੰਤ ਨੂੰ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਨੇ ਸਹਾਇਕ ਨਹੀਂ ਹੋਣਾ। ਅਸੀਂ ਸਮਝਦੇ ਹਾਂ ਕਿ ਸਾਡਾ ਐਡਾ ਵੱਡਾ ਪਰਿਵਾਰ ਏ, ਸਾਡੇ ਦੋਸਤ ਸੱਜਣ ਮਿੱਤਰ ਨੇ, ਰਿਸ਼ਤੇਦਾਰ ਨੇ, ਫਿਰ ਸਾਡੇ ਕੋਲ ਬਹੁਤ ਸਾਰੀ ਮਾਇਆ ਏ, ਸਾਡੀ ਰਾਜ ਦਰਬਾਰ ਤੱਕ ਪਹੁੰਚ ਏ, ਸਾਨੂੰ ਕਿਸੇ ਦੀ ਕੀ ਜ਼ਰੂਰਤ ਏ। ਪਰ ਆਪਾਂ ਵੇਖਦੇ ਹੀ ਹਾਂ ਕਿ ਇਸ ਦੁਨੀਆ ਦੇ ਅੰਦਰ ਵੱਡੇ ਵੱਡੇ ਰਾਜੇ, ਮਹਾਰਾਜੇ, ਅਮੀਰ, ਵਜ਼ੀਰ, ਆਮ ਮਨੁੱਖ ਜਦੋਂ ਸੰਸਾਰ ਨੂੰ ਛੱਡ ਕੇ ਜਾਂਦੇ ਨੇ, ਉਦੋਂ ਉਹਨਾਂ ਦੇ ਨਾਲ ਕੋਈ ਨਹੀਂ ਹੁੰਦਾ, ਉਹ ਇਕੱਲੇ ਹੀ ਹੁੰਦੇ ਨੇ, ਇਕੱਲਿਆਂ ਹੀ ਜਾਣਾ ਪੈਂਦਾ। ਇਕੱਲੇ ਹੀ ਦੁਨੀਆ ਵਿੱਚ ਆਏ ਸਾਂ, ਇਕੱਲਿਆਂ ਹੀ ਅਸੀਂ ਜਾਣਾ ਹੈ। ਤੇ ਅਖੀਰ ਨੂੰ ਜੋ ਅਸੀਂ ਸੰਸਾਰ ਵਿੱਚ ਕਰਮ ਕਮਾਏ ਨੇ, ਉਹ ਜਿਹੋ ਜਿਹੇ ਵੀ ਹਨ, ਚਾਹੇ ਉਹ ਚੰਗੇ ਹਨ ਚਾਹੇ ਉਹ ਨਹੀਂ ਚੰਗੇ, ਉਹਨਾਂ ਨੇ ਸਾਡੇ ਸਾਥ ਹੋਣਾ, ਸਾਡੇ ਨਾਲ ਹੋਣਾ। ਗੁਰੂ ਜੀ ਨੇ ਆਖਿਆ, ਕਾਂ ਕੀ ਮਾਤ ਪਿਤਾ ਸੁਤ ਬਨਿਤਾ, ਕੋ ਕਾਹੂ ਕੋ ਭਾਈ। ਇਹਨਾਂ ਦਾ ਹੀ ਸਾਨੂੰ ਮਾਣ ਹੁੰਦਾ ਹੈ। ਸਾਡੇ ਮਾਤਾ ਪਿਤਾ ਹਨ, ਸਾਡੇ ਬੱਚੇ ਹਨ, ਸਾਡੇ ਪੁੱਤਰ ਧੀਆਂ ਹਨ, ਇਸਤਰੀ ਜਾਂ ਸਾਡਾ ਪਤੀ ਹੈ, ਸਾਡੇ ਭਰਾ ਹਨ। ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਜਿਹੜੇ ਵਿਚਾਰ ਬੜੇ ਸਪਸ਼ਟ ਨੇ ਕਿ ਅਖੀਰ ਨੂੰ ਭਾਈ ਪਰਮਾਤਮਾ ਤੋਂ ਬਿਨਾਂ ਇਹਨਾਂ ਵਿੱਚੋਂ ਕਿਸੇ ਨੇ ਵੀ ਤੇਰਾ ਸਾਥੀ ਨਹੀਂ ਬਣਨਾ। ਆਵਤ ਇਕੇਲਾ ਜਾਤ ਇਕੇਲਾ, ਹਮ ਤੁਮ ਸੰਗ ਝੂਠੇ ਸਭ ਬੋਲਾ। ਮੈਂ ਇੱਕ ਮਹਾਂਪੁਰਸ਼ਾਂ ਨੂੰ ਪੜ੍ਹਦਾ ਸਾਂ, ਉਹ ਕਹਿੰਦੇ ਨੇ ਕਿ ਜੇ ਅਸੀਂ 8-10 ਜੀਵ ਇੱਕ ਪਰਿਵਾਰ ਦੇ ਇਕੱਠੇ ਬੈਠੇ ਹੋਈਏ ਤੇ ਅਸੀਂ ਕਹਿੰਦੇ ਹਾਂ ਇਹ ਮੇਰੀ ਮਾਤਾ ਏ, ਇਹ ਮੇਰਾ ਪਿਤਾ ਏ, ਉਹ ਮੇਰੇ ਬੱਚੇ ਨੇ, ਇਹ ਮੇਰੀ ਭੈਣ ਏ, ਆਹ ਮੇਰਾ ਭਰਾ ਏ। ਅਸੀਂ ਇਸ ਤਰ੍ਹਾਂ ਉਹਨਾਂ ਨੂੰ ਉਹਨਾਂ ਵਿੱਚ ਵੱਖਰੇਵਾਂ ਵੇਖਦੇ ਹਾਂ।
ਪਰ ਉਹ ਕਹਿੰਦੇ ਨੇ ਜੇ ਸਾਨੂੰ ਹੋਸ਼ ਆ ਜਾਏ, ਜੇ ਅਸੀਂ ਕਿਤੇ ਜਾਗ ਪਈਏ, ਸੁਪਨੇ ਤੋਂ ਉੱਠ ਪਈਏ, ਤੇ ਫਿਰ ਇਹ ਸਾਰੇ ਜਿੰਨੇ ਜੀਅ ਸਾਡੇ ਆਲੇ ਦੁਆਲੇ ਨੇ, ਇਹਨਾਂ ਵਿੱਚ ਕੋਈ ਵੀ ਫਰਕ ਨਹੀਂ। ਸਾਰਿਆਂ ਜੀਵਾਂ ਦੇ, ਸਾਰੀ ਮਨੁੱਖ ਮਾਤਰ ਦੇ ਜਿਹੜੇ ਸਰੀਰ ਨੇ, ਇਹ ਕੇਵਲ ਤੇ ਕੇਵਲ ਪੰਜ ਤੱਤ ਇਕੱਠੇ ਹੋਏ ਨੇ। ਸਿਰਫ ਤੇ ਸਿਰਫ ਉਹਨਾਂ ਦੀ ਵੱਖਰੀ ਵੱਖਰੀ ਪਹਿਚਾਣ ਵਾਸਤੇ ਕੁਦਰਤ ਵੱਲੋਂ ਆਖੀਏ, ਪਰਮਾਤਮਾ ਵੱਲੋਂ ਆਖੀਏ, ਇਹਨਾਂ ਦੇ ਚਿਹਰੇ ਮੋਹਰੇ ਵੱਖਰੇ ਵੱਖਰੇ ਬਣਾ ਦਿੱਤੇ ਗਏ ਨੇ, ਇਹ ਸਮਝਣ ਲਈ ਕਿ ਆਹ ਆਹ ਵੱਖਰਾਪਨ ਇਹਨਾਂ ਜੀਆਂ ਵਿੱਚ ਏ। ਉਂਝ ਕੋਈ ਵੀ ਕਿਸੇ ਵਿੱਚ ਫਰਕ ਨਹੀਂ। ਇਹ ਸਾਰੇ ਹੀ ਪੰਜਾਂ ਤੱਤਾਂ ਦੇ, ਯਾਨੀ ਇਸ ਤਰ੍ਹਾਂ ਕਹਿ ਸਕਦੇ ਹਾਂ, ਪੰਜਾਂ ਤੱਤਾਂ ਦੇ ਇਹ ਜਿਹੜੇ ਸਰੀਰ ਨੇ, ਮਿੱਟੀ ਦੇ ਪੁਤਲੇ ਬਣਾ ਕੇ ਸਾਡੇ ਸਾਹਮਣੇ ਬਿਠਾਏ ਹੋਏ ਨੇ। ਜਦੋਂ ਅਸੀਂ ਇਸ ਪੂਰੀ ਸ੍ਰਿਸ਼ਟੀ ਨੂੰ ਇਸ ਢੰਗ ਨਾਲ ਵੇਖਾਂਗੇ ਕਿ ਵੀ ਫਰਕ ਤਾਂ ਕੋਈ ਵੀ ਨਹੀਂ, ਆਤਮਾ ਜਿਹੜੀ ਉਹ ਸਾਰਿਆਂ ਦੇ ਅੰਦਰ ਪਰਮਾਤਮਾ ਦੀ ਅੰਸ਼ ਹੈ, ਉਹਦੇ ਵਿੱਚ ਤੇ ਫਰਕ ਹੋ ਹੀ ਨਹੀਂ ਸਕਦਾ। ਸਰੀਰ ਜਿਹੜੇ ਨੇ ਪੂਰੇ ਪੰਜਾਂ ਤੱਤਾਂ ਦੇ ਸਭ ਦੇ ਬਣੇ ਨੇ। ਕੋਈ ਵੀ ਐਸਾ ਮਨੁੱਖ ਨਹੀਂ ਜਿਹਨੂੰ ਚਾਰ ਤੱਤ ਲੱਗੇ ਹੋਣ ਜਾਂ ਕਿਸੇ ਨੂੰ 6 ਲੱਗੇ ਹੋਣ, ਕੋਈ ਵੀ ਫਰਕ ਨਹੀਂ, ਸਭ ਅਸੀਂ ਇੱਕੋ ਜਿਹੇ ਹਾਂ। ਇਸ ਲਈ ਜਿਹੜਾ ਇਹਨਾਂ ਜੀਵਾਂ ਦੇ ਵਿੱਚ ਸਮਾਇਆ ਹੋਇਆ ਹੈ, ਅਸੀਂ ਉਸ ਨੂੰ ਵੇਖੀਏ, ਉਹ ਸਾਡਾ ਸਾਥੀ ਏ, ਉਹ ਸਾਡਾ ਸਹਾਇਕ ਏ, ਅਸੀਂ ਉਸ ਦਾ ਸਹਾਰਾ ਆਪਣੇ ਜੀਵਨ ਵਿੱਚ ਤੱਕੀਏ। ਇਹ ਜਿੰਨੇ ਵੀ ਸਾਡੇ ਰਿਸ਼ਤੇਦਾਰ ਸੰਬੰਧੀ ਨੇ, ਮਾਤਾ ਪਿਤਾ, ਪੁੱਤਰ ਧੀਆਂ, ਇਸਤਰੀ, ਪਤੀ ਪਤਨੀ, ਭਰਾ, ਇਹਨਾਂ ਵਿੱਚੋਂ ਕਿਸੇ ਨੇ ਸਾਡਾ ਸਹਾਇਕ ਨਹੀਂ ਬਣਨਾ। ਇਹ ਵੀ ਗੱਲ ਮੰਨਣ ਵਾਲੀ ਏ ਕਿ ਜਿੰਨਾ ਚਿਰ ਅਸੀਂ ਇਹ ਸਰੀਰ ਵਿੱਚ ਹਾਂ, ਓਨਾ ਚਿਰ ਜ਼ਰੂਰ ਅਸੀਂ ਇੱਕ ਦੂਜੇ ਦੇ ਮਦਦਗਾਰ ਹੁੰਨੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਤੇ ਕੋਈ ਦੂਜੇ ਰਾਏ ਵੀ ਨਹੀਂ। ਲੇਕਿਨ ਅਖੀਰ ਨੂੰ ਅਸੀਂ ਇਕੱਲਿਆਂ ਹੀ ਰਹਿ ਜਾਣਾ ਹੈ ਤੇ ਸਾਨੂੰ ਉਸ ਦਾ ਫਿਕਰ ਕਰਨਾ ਚਾਹੀਦਾ ਹੈ। ਜਦੋਂ ਅਸੀਂ ਇਕੱਲੇ ਰਹਿ ਜਾਵਾਂਗੇ, ਉਦੋਂ ਸਾਡੇ ਨਾਲ ਕੌਣ ਹੋਏਗਾ? ਜੇ ਅਸੀਂ ਜਿਉਂਦੇ ਜੀ ਉਸ ਨੂੰ ਪਹਿਚਾਣ ਲਈਏ ਜਿਹਨੇ ਸਰੀਰ ਛੱਡਣ ਤੋਂ ਬਾਅਦ ਵੀ ਸਾਡਾ ਸਾਥ ਦੇਣਾ ਹੈ, ਫਿਰ ਅਸੀਂ ਕਦੀ ਇਕੱਲੇ ਨਹੀਂ ਮਹਿਸੂਸ ਕਰਾਂਗੇ। ਫਿਰ ਸਾਡੇ ਕੋਲ ਇਹ ਗੱਲ ਹਮੇਸ਼ਾ ਲਈ ਰਹੇਗੀ, ਗੁਰ ਮੇਰੇ ਸੰਗ ਸਦਾ ਹੈ ਨਾਲੇ।
ਮੇਰਾ ਸਤਿਗੁਰੂ, ਮੇਰਾ ਪਰਮਾਤਮਾ, ਮੇਰਾ ਅਕਾਲ ਪੁਰਖ ਵਾਹਿਗੁਰੂ, ਉਹ ਸਦਾ ਹੀ ਮੇਰੇ ਨਾਲ ਹੁੰਦਾ ਹੈ। ਭਾਵੇਂ ਦੁਨਿਆਵੀ ਕੋਈ ਵੀ ਸਾਜੋ ਸਮਾਨ ਸੰਬੰਧੀ ਮੇਰੇ ਨਾਲ ਨਹੀਂ ਹੋਣਗੇ, ਪਰ ਉਹ ਮਾਲਕ ਮੇਰੇ ਨਾਲ ਜ਼ਰੂਰ ਹੋਏਗਾ। ਉਹ ਜ਼ਰੂਰ ਹੋਏਗਾ। ਇਸ ਗੱਲ ਨੂੰ ਪੱਕਿਆਂ ਬਣਾਉਣ ਲਈ ਗੁਰੂ ਜੀ ਨੇ ਆਖਿਆ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਉਸ ਵਾਹਿਗੁਰੂ ਨੂੰ ਭਾਈ ਜਿਉਂਦੇ ਜੀ ਹਮੇਸ਼ਾ ਹੀ ਯਾਦ ਰੱਖਿਆ ਕਰ। ਜੇ ਤੂੰ ਉਹਨੂੰ ਭੁੱਲ ਜਾਏਗਾ ਤੇ ਉਹ ਅਖੀਰਲੇ ਵਕਤ ਵੀ ਤੈਨੂੰ ਯਾਦ ਨਹੀਂ ਆਏਗਾ। ਜੇ ਤੂੰ ਜਿਉਂਦੇ ਜੀ ਉਹਨੂੰ ਯਾਦ ਰੱਖੇਗਾ, ਫਿਰ ਤੈਨੂੰ ਅਖੀਰਲੇ ਵਕਤ ਵੀ ਉਹ ਨਹੀਂ ਭੁੱਲੇਗਾ, ਫਿਰ ਤੇਰਾ ਉਹ ਸਦਾ ਲਈ ਸਾਥੀ ਬਣ ਜਾਏਗਾ। ਅਗਲਾ ਜਿਹੜਾ ਬਚਨ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ, ਉਹਦੇ ਵਿੱਚ ਉਹ ਆਖਦੇ ਨੇ, ਧਨ ਧਰਨੀ ਅਰ ਸੰਪਤ ਸਗਰੀ ਜੋ ਮਾਨਿਓ ਅਪਨਾਈ। ਧਨ ਆਪਾਂ ਸਮਝਦੇ ਹਾਂ ਜੋ ਕੁਝ ਆਪਾਂ ਇਕੱਠਾ ਕੀਤਾ ਹੈ, ਭਾਵੇਂ ਉਹ ਧਰਮ ਦੀ ਕਿਰਤ ਕਰਕੇ ਕੀਤਾ ਹੈ ਤੇ ਭਾਵੇਂ ਕੋਈ ਨਾਜਾਇਜ਼ ਢੰਗ ਵਰਤ ਕੇ ਅਸੀਂ ਇਕੱਠਿਆਂ ਕੀਤਾ ਹੈ। ਧਰਨੀ ਮੈਨੇ ਜ਼ਮੀਨ, ਧਰਤੀ ਜਿੰਨੀ ਉੱਤੇ ਅਸੀਂ ਕਬਜ਼ਾ ਕੀਤਾ ਹੋਇਆ ਹੈ, ਔਰ ਸੰਪਤ ਸਗਰੀ, ਸਾਰੀ ਸੰਪਤੀ ਜਿਹਦੇ ਵਿੱਚ ਸਾਡੇ ਕੋਲ ਹੀਰੇ ਜਵਾਹਰਾਤ, ਸੋਨਾ ਚਾਂਦੀ, ਰੁਪਈਆ ਪੈਸਾ, ਹੋਰ ਜੋ ਕੁਝ ਵੀ ਸਾਜੋ ਸਮਾਨ ਅਸੀਂ ਇਕੱਠਾ ਕੀਤਾ ਹੈ, ਜੋ ਮਾਨਿਓ ਅਪਨਾਈ, ਜੋ ਅਸੀਂ ਆਪਣੀ ਮੰਨੀ ਬੈਠੇ ਹਾਂ ਵੀ ਇਹ ਸਭ ਕੁਝ ਮੇਰਾ ਹੈ। ਗੁਰੂ ਜੀ ਆਖਦੇ, ਕਦੀ ਤੂੰ ਇਸ ਤਰ੍ਹਾਂ ਸੋਚਿਆ, ਤਨ ਛੂਟੈ ਕਛ ਸੰਗ ਨਾ ਚਾਲੈ, ਕਹਾਂ ਤਾਹੇ ਲਪਟਾਈ। ਲਪਟਾਈ ਦਾ ਮਤਲਬ ਹੁੰਦਾ ਉਹਦੇ ਨਾਲ ਚੰਬੜੇ ਹੋਣਾ, ਉਹਦੇ ਨਾਲ ਇੱਕ ਮਿੱਕ ਹੋ ਜਾਣਾ। ਗੁਰੂ ਜੀ ਆਖਦੇ ਨੇ, ਤੈਨੂੰ ਪਤਾ ਹੋਣਾ ਚਾਹੀਦਾ ਹੈ, ਜਦੋਂ ਤੇਰਾ ਇਹ ਤਨ ਛੁੱਟੇਗਾ, ਭਾਵ ਇਹ ਜੀਵ ਆਤਮਾ ਸਰੀਰ ਨੂੰ ਛੱਡੇਗੀ, ਕਛ ਸੰਗ ਨਾ ਚਾਲੈ, ਇਸ ਸਾਰੇ ਸਾਜੋ ਸਮਾਨ ਵਿੱਚੋਂ ਕੁਛ ਵੀ ਤੇਰੇ ਨਾਲ ਨਹੀਂ ਜਾਣਾ। ਗੁਰੂ ਨਾਨਕ ਸਾਹਿਬ ਨੇ ਲਾਹੌਰ ਦੇ ਵਿੱਚ ਲਾਹੌਰ ਦੇ ਵੱਡੇ ਸ਼ਾਹੂਕਾਰ ਨੂੰ, ਜਿਹਨੇ 40 ਗੰਜ ਮਾਇਆ ਜੋੜੀ ਹੋਈ ਸੀ, ਉਹਨੂੰ ਸਮਝਾਉਣ ਵਾਸਤੇ ਇੱਕ ਸੂਈ ਦਿੱਤੀ ਸੀ ਛੋਟੀ ਜਿਹੀ, ਵੀ ਲੈ ਆ ਮੇਰੀ ਸੂਈ ਸੰਭਾਲ ਕੇ ਰੱਖ ਲਾ, ਅੱਗੇ ਦਰਗਾਹ ਵਿੱਚ ਇਹ ਮੈਂ ਤੇਰੇ ਤੋਂ ਲੈ ਲਵਾਂਗਾ।
ਉਹਨੇ ਸੂਈ ਫੜੀ, ਆਪਣੇ ਘਰ ਲੈ ਗਿਆ। ਆਪਣੀ ਧਰਮ ਪਤਨੀ ਨੂੰ ਆਖਣ ਲੱਗਾ ਵੀ ਲੈ ਆ ਸੂਈ ਸੰਭਾਲ ਕੇ ਰੱਖੀਂ ਭਾਗਵਾਨੇ, ਗਵਾਈ ਨਾ। ਉਹ ਆਖਣ ਲੱਗੇ ਵੀ ਇਹਦਾ ਤੂੰ ਕੀ ਕਰਨਾ ਹੈ? ਇਹਨੂੰ ਮੈਂ ਨਾਲ ਲੈ ਕੇ ਜਾਣਾ ਹੈ, ਇਹ ਗੁਰੂ ਨਾਨਕ ਜੀ ਦੀ ਸੂਈ ਏ। ਤੇ ਉਹਨਾਂ ਨੇ ਆਖਿਆ ਜਦੋਂ ਅੱਗੇ ਚੱਲਾਂਗੇ ਤੇ ਅੱਗੇ ਦਰਗਾਹ ਵਿੱਚ ਇਹ ਸੂਈ ਮੈਂ ਤੇਰੇ ਤੋਂ ਲੈ ਲਵਾਂਗਾ, ਇਹ ਮੇਰੀ ਅਮਾਨਤ ਏ, ਤੂੰ ਇਹਨੂੰ ਸੰਭਾਲ ਕੇ ਰੱਖ। ਘਰ ਵਾਲੀ ਸਿਆਣੀ ਹੋਣੀ ਏ, ਸੰਗਤ ਕਰਦੀ ਹੋਏਗੀ ਮਹਾਂਪੁਰਸ਼ਾਂ ਦੀ। ਉਹ ਆਖਣ ਲੱਗੀ, ਭਲਿਆ ਇਹ ਸੂਈ ਤੂੰ ਕਿਵੇਂ ਲਿਜਾਏਂਗਾ, ਤੇਰਾ ਤੇ ਸਰੀਰ ਵੀ ਤੇਰੇ ਨਾਲ ਨਹੀਂ ਜਾਣਾ। ਇਹ ਬਚਨ ਸੁਣ ਕੇ ਉਹਦੀਆਂ ਅੱਖਾਂ ਖੁੱਲੀਆਂ, ਉਹ ਸੁਚੇਤ ਅਵਸਥਾ ਵਿੱਚ ਹੋਇਆ, ਉਹ ਗਫਲਤ ਦੀ ਬੇਪਰਵਾਹੀ ਦੀ ਨੀਂਦ ਵਿੱਚੋਂ ਜਾਗਿਆ ਕਿ ਸੱਚਮੁੱਚ ਇਹ ਸਰੀਰ ਵੀ ਮੇਰੇ ਨਾਲ ਨਹੀਂ ਜਾਣਾ ਤੇ ਆਹ ਸੂਈ ਮੈਂ ਕਿਵੇਂ ਲੈ ਕੇ ਜਾਊਂ। ਸੂਈ ਫੜੀ, ਉਸੇ ਵੇਲੇ ਗੁਰੂ ਜੀ ਦੇ ਕੋਲ ਚਲਾ ਗਿਆ। ਆਖਣ ਲੱਗਾ, ਜੀ ਇਹ ਤੁਸੀਂ ਆਪਣੀ ਅਮਾਨਤ ਹੁਣੇ ਮੇਰੇ ਤੋਂ ਲੈ ਲਓ। ਗੁਰੂ ਜੀ ਕਹਿੰਦੇ, ਕਿਉਂ ਵਾਪਸ ਕਿਉਂ ਕਰਦਾ ਹੈ? ਆਖਣ ਲੱਗਾ, ਜੀ ਮੈਨੂੰ ਸਮਝ ਆ ਗਈ, ਇਹ ਸਰੀਰ ਵੀ ਨਾਲ ਨਹੀਂ ਜਾਣਾ ਤੇ ਸੂਈ ਮੈਂ ਤੁਹਾਨੂੰ ਗਾਂਹ ਕਿੱਥੇ ਦਿਆਂਗਾ, ਕਿਵੇਂ ਲਿਜਾਵਾਂਗਾ? ਤੇ ਗੁਰੂ ਜੀ ਆਖਣ ਲੱਗੇ, ਜਿਹੜੇ 40 ਗੰਜ ਜੋੜੇ ਹੀ ਉਹ ਕਿਵੇਂ ਲਿਜਾਏਂਗਾ? ਗੱਲ ਤੇ ਆਹ ਸਮਝਾਉਣੀ ਸੀ ਉਹਨੂੰ। ਇਸ ਢੰਗ ਨਾਲ ਗੁਰੂ ਜੀ ਨੇ ਸਮਝਾਇਆ, ਉਹਦੇ ਖਾਨੇ 'ਚ ਗੱਲ ਪੈ ਗਈ। ਉਹੋ ਹੀ ਗੱਲ ਸਾਨੂੰ ਅੱਜ ਗੁਰੂ ਤੇਗ ਬਹਾਦਰ ਸਾਹਿਬ ਆਖਦੇ ਨੇ ਪਏ, ਤਨ ਛੂਟੈ ਕਛ ਸੰਗ ਨਾ ਚਾਲੈ, ਕਹਾ ਤਾਹਿ ਲਪਟਾਈ। ਤੂੰ ਇਹਦੇ ਨਾਲ ਕਿਉਂ ਲਪਟਿਆ ਹੋਇਆ, ਕਿਉਂ ਚਿੰਬੜਿਆ ਹੋਇਆ? ਇਹਦੇ ਵਿੱਚੋਂ ਕੁਝ ਵੀ ਤੇ ਤੇਰੇ ਨਾਲ ਨਹੀਂ ਜਾਣਾ। ਆਪਾਂ ਜ਼ਰੂਰ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਅਖੀਰ ਵਿੱਚ ਸਤਿਗੁਰੂ ਜੀ ਨੇ ਆਖਿਆ, ਦੀਨ ਦਿਆਲ ਸਦਾ ਦੁੱਖ ਭੰਜਨ, ਤਾਂ ਸਿਉ ਰੁਚ ਨਾ ਬਢਾਈ। ਉੱਤੇ ਸਾਰੇ ਬਚਨ ਕਰਕੇ ਵੀ ਤੁਹਾਡੇ ਨਾਲ ਕੁਛ ਨਹੀਂ ਜਾਣਾ, ਮਾਤਾ ਪਿਤਾ, ਧੀਆਂ ਪੁੱਤਰ, ਪਤੀ ਪਤਨੀ, ਧਨ ਪਦਾਰਥ, ਜਾਇਦਾਦਾਂ, ਕਿਸੇ ਨੇ ਤੇਰਾ ਸਾਥ ਨਹੀਂ ਦੇਣਾ। ਹੁਣ ਆਖਦੇ ਨੇ ਤੂੰ ਇੱਕ ਕੰਮ ਕਰ, ਦੀਨ ਦਿਆਲ, ਦੀਨਾਂ ਉੱਤੇ ਦਇਆ ਕਰਨ ਵਾਲਾ, ਦਇਆ ਦਾ ਘਰ ਪਰਮਾਤਮਾ, ਸਦਾ ਦੁੱਖ ਭੰਜਨ, ਸਦਾ ਹੀ ਦੁੱਖਾਂ ਨੂੰ ਦੂਰ ਕਰਨ ਵਾਲਾ, ਤਾਂ ਸਿਉ ਰੁਚ ਨਾ ਵਢਾਈ, ਤੂੰ ਉਹਦੇ ਨਾਲ ਪਿਆਰ ਨਹੀਂ ਵਧਾਇਆ। ਇਹ ਕੰਮ ਕਰ, ਉਸ ਮਾਲਕ ਨਾਲ ਪਿਆਰ ਬਣਾ। ਇਹ ਗੱਲ ਆਖਦੇ ਨੇ, ਨਾਨਕ ਕਹਿਤ ਜਗਤ ਸਭ ਮਿਥਿਆ। ਸਤਿਗੁਰੂ ਜੀ ਆਖਦੇ ਨੇ ਇਸ ਗੱਲ ਨੂੰ ਭਾਈ ਸਮਝ, ਇਹ ਸਾਰਾ ਸੰਸਾਰ ਜਗਤ ਮਿਥਿਆ ਹੈ। ਮਿਥਿਆ ਤੋਂ ਭਾਵ ਏ ਨਾਸ਼ਵੰਤ ਆਖ ਲਈਏ ਜਾਂ ਝੂਠਾ ਆਖ ਲਈਏ ਜਾਂ ਨਾਲ ਨਾ ਨਿਭਣ ਵਾਲਾ ਆਖ ਲਈਏ।
ਇਹ ਸੰਸਾਰ ਮਿੱਥਿਆ ਹੈ, ਇਹ ਨਾਸ਼ਵੰਤ ਹੈ, ਇਹ ਨਾਲ ਨਿਭਣ ਵਾਲਾ ਨਹੀਂ। ਇਹ ਮਿੱਥਿਆ ਕਿਸ ਤਰ੍ਹਾਂ ਦਾ ਏ? ਜਿਉ ਸੁਪਨਾ ਰਹਿ ਨਾਈ। ਰਹਿ ਨਾਈ ਦਾ ਮਤਲਬ ਹੈ ਰਾਤ। ਜਿਵੇਂ ਰਾਤ ਦਾ ਸੁਪਨਾ ਮਿੱਥਿਆ ਹੁੰਦਾ, ਉਸ ਤਰ੍ਹਾਂ ਇਹ ਸਾਰਾ ਸੰਸਾਰ ਮਿੱਥਿਆ ਹੈ, ਇਹ ਨਾਸ਼ਵੰਤ ਹੈ। ਸੁਪਨਾ ਅਸੀਂ ਸਾਰੇ ਹੀ ਵੇਖਦੇ ਹਾਂ। ਸੁਪਨੇ ਵਿੱਚ ਜੋ ਕੁਝ ਆਪਾਂ ਵੇਖਦੇ ਹਾਂ, ਅੱਖ ਖੁੱਲ੍ਹਦੀ ਏ ਤੇ ਉਹ ਸੁਪਨਾ ਝੂਠਾ ਸਾਬਤ ਹੋ ਜਾਂਦਾ ਹੈ। ਅਸੀਂ ਚਾਹੇ ਸੁਪਨੇ ਵਿੱਚ ਅਮੀਰ ਬਣੇ ਹੋਈਏ, ਅੱਖ ਖੁੱਲ੍ਹੇ ਤੇ ਅਸੀਂ ਅਮੀਰ ਨਹੀਂ ਹੁੰਦੇ। ਸੁਪਨੇ ਵਿੱਚ ਅਸੀਂ ਗਰੀਬ ਬਣ ਗਏ ਹੋਈਏ, ਅੱਖ ਖੁੱਲ੍ਹੇ ਤੇ ਅਸੀਂ ਗਰੀਬ ਨਹੀਂ ਹੁੰਦੇ। ਸੁਪਨੇ ਵਿੱਚ ਅਸੀਂ ਬਹੁਤ ਦੁੱਖ ਉਠਾ ਰਹੇ ਹੋਈਏ, ਦੁੱਖ ਭੋਗ ਰਹੇ ਹੋਈਏ, ਅੱਖ ਖੁੱਲ੍ਹੇ ਅਸੀਂ ਦੁੱਖ ਨਹੀਂ ਭੋਗ ਰਹੇ ਹੁੰਦੇ। ਸੁਪਨੇ ਵਿੱਚ ਅਸੀਂ ਬੜੇ ਸੁਖੀ ਹੋਈਏ, ਅੱਖ ਖੁੱਲ੍ਹੇ ਤੇ ਉਹ ਅਵਸਥਾ ਵੀ ਸਾਡੀ ਨਹੀਂ ਹੁੰਦੀ। ਸੋ ਸੁਪਨਾ ਸੁਪਨਾ ਹੀ ਹੁੰਦਾ ਹੈ, ਉਹ ਸੱਚਾਈ ਨਹੀਂ ਹੁੰਦੀ। ਭਾਵੇਂ ਕੁਝ ਸੁਪਨੇ ਸਾਨੂੰ ਸੱਚਾਈ ਦੇ ਨੇੜੇ ਲੈ ਜਾਂਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਕਈ ਵਾਰੀ ਸਾਡੇ ਜੀਵਨ ਦੇ ਵਿੱਚ ਵਾਪਰੀਆਂ ਹੋਈਆਂ ਘਟਨਾਵਾਂ ਜਿਹੜੀਆਂ ਸਾਡੀ ਜ਼ਿੰਦਗੀ ਵਿੱਚ ਪਹਿਲਾਂ ਵਾਪਰੀਆਂ ਹਨ, ਸਾਨੂੰ ਉਹ ਵੀ ਸਾਡੇ ਸੁਪਨੇ ਵਿੱਚ ਦਿਖਾਈ ਦਿੰਦੀਆਂ ਨੇ। ਕਈ ਵਾਰੀ ਕੁਝ ਸਿਆਣੇ ਮਹਾਂਪੁਰਸ਼ ਇਸ ਤਰ੍ਹਾਂ ਆਖਦੇ ਨੇ ਕਿ ਸਾਡੇ ਨਾਲ ਘਟਣ ਵਾਲੀਆਂ ਘਟਨਾਵਾਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਘਟਣੀਆਂ ਨੇ, ਕਦੀ-ਕਦੀ ਸਾਨੂੰ ਉਹ ਵੀ ਨਜ਼ਰ ਆ ਜਾਂਦੀਆਂ ਨੇ। ਲੇਕਿਨ ਉਸ ਵਕਤ ਜਦੋਂ ਅਸੀਂ ਉਹ ਸੁਪਨਾ ਦੇਖ ਰਹੇ ਹਾਂ ਤੇ ਅੱਖ ਖੁੱਲ੍ਹਦੀ ਏ, ਉਸ ਵਕਤ ਉਹ ਸਭ ਸੱਚਾਈ ਨਹੀਂ ਹੁੰਦੀ। ਉਹ ਸੱਚਾਈ ਜਾਂ ਪਹਿਲਾਂ ਦੀ ਹੋਵੇਗੀ ਤੇ ਜਾਂ ਫਿਊਚਰ ਵਿੱਚ ਵਰਤੇਗੀ। ਸੋ ਕੁਝ ਇਸ ਤਰ੍ਹਾਂ ਦਾ ਹੁੰਦਾ ਹੈ। ਸੋ ਸਾਨੂੰ ਗੁਰੂ ਜੀ ਸੁਪਨੇ ਤੋਂ ਜਗਾਉਣਾ ਚਾਹੁੰਦੇ ਨੇ। ਅਖੀਰ ਵਿੱਚ ਮੈਂ ਬਚਨ ਕਰਨਾ ਚਾਹਾਂਗਾ। ਭਗਤ ਕਬੀਰ ਸਾਹਿਬ ਜੀ ਨੇ ਸਾਡੇ ਨਾਲ ਇੱਕ ਬਚਨ ਸਾਂਝਾ ਕੀਤਾ ਹੈ। ਆਖਦੇ ਨੇ, ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨੰ। ਜਗਤ ਦੇ ਅੰਦਰ ਸਾਡਾ ਮਨੁੱਖ ਜਾਤੀ ਦਾ ਜੀਵਨ ਕਿਹੋ ਜਿਹਾ ਹੈ? ਕਬੀਰ ਸਾਹਿਬ ਆਖਦੇ ਨੇ ਸੁਪਨੇ ਵਰਗਾ। ਅਸੀਂ ਆਪਸ ਵਿੱਚ ਕਈ ਵਾਰੀ ਕਹਿੰਦੇ ਹਾਂ, ਗੱਲਬਾਤ ਕਰਦੇ ਹਾਂ, ਸੁਣਾ ਬਈ ਜ਼ਿੰਦਗੀ ਕਿਵੇਂ ਚੱਲਦੀ ਏ। ਅਸੀਂ ਕਦੀ ਨਹੀਂ ਆਖਦੇ ਵੀ ਜ਼ਿੰਦਗੀ ਸੁਪਨੇ ਵਾਂਗੂ ਪਈ ਗੁਜ਼ਰਦੀ ਏ। ਅਸੀਂ ਬੜੀਆਂ ਦਲੀਲਾਂ ਦਿੰਦੇ ਹਾਂ ਜੀ, ਬੜਾ ਆਨੰਦ ਬਣਿਆ, ਬੜੀ ਮਹਾਰਾਜ ਦੀ ਕਿਰਪਾ ਹੋ ਰਹੀ ਏ, ਪਤਾ ਨਹੀਂ ਕੀ ਕੀ ਅਸੀਂ ਵਿਸ਼ੇਸ਼ਣ ਲਗਾਉਂਦੇ ਹਾਂ ਆਪਣੀ ਜ਼ਿੰਦਗੀ ਦੇ ਨਾਲ।
ਲੇਕਿਨ ਜੇ ਅਸੀਂ ਸੱਚੀ ਮੁੱਚੀ ਗੁਰਬਾਣੀ ਨੂੰ ਪੜ੍ਹ ਲਈਏ, ਸਮਝ ਲਈਏ, ਤੇ ਸਾਨੂੰ ਇਹ ਸਮਝ ਪੈ ਜਾਏਗੀ ਕਿ ਇਹ ਸਾਡਾ ਜੀਵਨ ਕੁਝ ਹੋਰ ਨਹੀਂ, ਕੇਵਲ ਇੱਕ ਸੁਪਨਾ ਹੈ, ਤੇ ਸੁਪਨਾ ਵੀ ਅਗਿਆਨਤਾ ਭਰਿਆ। ਅਸੀਂ ਸੁਪਨਾ ਵੀ ਲਈਏ, ਜੇ ਗਿਆਨ ਸਹਿਤ ਹੋਵੇ ਉਹ ਸੁਪਨਾ, ਤੇ ਉਹ ਸੁਪਨਾ ਵੀ ਕਾਰਗਰ ਸਿੱਧ ਹੁੰਦਾ ਹੈ। ਸਾਡੀ ਜ਼ਿੰਦਗੀ ਵਿੱਚ ਸਾਨੂੰ ਸੁਪਨਾ ਬਹੁਤ ਕੁਝ ਸਮਝਾ ਦਿੰਦਾ ਹੈ, ਸਾਨੂੰ ਬੜੇ ਇਸ਼ਾਰੇ ਮਿਲਦੇ ਨੇ ਸੁਪਨਿਆਂ ਦੇ ਅੰਦਰ। ਲੇਕਿਨ ਅਸੀਂ ਤੇ ਬਈ ਗੂੜ੍ਹੀ ਨੀਂਦ ਸੁੱਤੇ ਹੋਏ ਹਾਂ, ਨਾ ਸਾਨੂੰ ਸੁਪਨੇ ਦਾ ਕੀ ਸਮਝ ਆਉਣੀ ਹੈ, ਸਾਨੂੰ ਤੇ ਜਾਗਦਿਆਂ ਕੀ ਵਾਪਰ ਰਿਹਾ ਇਹਦੀ ਵੀ ਸਮਝ ਨਹੀਂ ਆ ਰਹੀ। ਅਸੀਂ ਇੰਨੇ ਗਹਿਰੀ ਅਗਿਆਨਤਾ ਦੀ ਨੀਂਦ ਵਿੱਚ ਸੌਂ ਗਏ ਹੋਏ ਹਾਂ। ਭਗਤ ਜੀ ਆਖਦੇ ਜੀਵਨ ਸੁਪਨ ਸਮਾਨੰ, ਇਹ ਜੀਵਨ ਭਾਈ ਸੁਪਨੇ ਵਰਗਾ ਹੀ, ਇਸ ਤੋਂ ਵੱਧ ਕੁਝ ਨਹੀਂ। ਸਾਚ ਕਰ ਹਮ ਗਾਂਠ ਦੀਨੀ, ਛੋੜ ਪਰਮ ਨਿਧਾਨੰ। ਪਰਮ ਪਿਤਾ ਪਰਮਾਤਮਾ ਜੋ ਸਾਰੀਆਂ ਖੁਸ਼ੀਆਂ ਦਾ, ਸਾਰੀਆਂ ਬਰਕਤਾਂ ਦਾ ਖਜ਼ਾਨਾ ਏ, ਅਸੀਂ ਉਹਨੂੰ ਤੇ ਛੱਡਿਆ ਹੋਇਆ ਹੈ, ਪਰ ਇਸ ਜੀਵਨ, ਇਸ ਮਾਇਆ, ਇਸ ਮੋਹ ਮਮਤਾ ਨੂੰ ਅਸੀਂ ਘੁੱਟ ਕੇ ਗੰਢ ਦੇ ਕੇ ਫੜਿਆ ਹੋਇਆ ਵੀ ਇਹ ਨਾ ਕਿਤੇ ਛੁੱਟ ਜਾਏ। ਉਹ ਕਿਸੇ ਬੰਦੇ ਨੂੰ ਸੁਪਨਾ ਆ ਰਿਹਾ ਸੀ ਨਾ ਬਾਰ-ਬਾਰ ਰਾਤ ਨੂੰ ਮਾਇਆ ਦਾ ਸੁਪਨਾ ਆਉਂਦਾ ਸੀ। ਉਹ ਜਦੋਂ ਹੀ ਮਾਇਆ ਦੀ ਢੇਰੀ ਕੋਲ ਪਹੁੰਚਦਾ, ਇੱਕ ਜ਼ੋਰ ਨਾਲ ਹਵਾ ਦਾ ਬੁੱਲਾ ਆਉਂਦਾ ਤੇ ਉਹ ਮਾਇਆ ਉੱਡ ਜਾਂਦੀ। ਰੋਜ਼ ਸੁਪਨਾ ਇਹੀ ਆ ਰਿਹਾ ਹੈ, ਜਦੋਂ ਕੋਲ ਪਹੁੰਚਦਾ ਮਾਇਆ ਉੱਡ ਜਾਂਦੀ। ਬੜਾ ਦੁਖੀ ਹੋਇਆ ਵੀ ਇਹ ਮੇਰੇ ਨਾਲ ਕੀ ਵਾਪਰਦਾ। ਉਹ ਕਿਸੇ ਮਹਾਂਪੁਰਸ਼ ਨੂੰ ਮਿਲਿਆ, ਆਖਣ ਲੱਗਾ ਵੀ ਇਹ ਸੁਪਨੇ ਨੇ ਮੈਨੂੰ ਬੜਾ ਤੰਗ ਕੀਤਾ ਹੈ, ਮਾਇਆ ਦੇ ਕੋਲ ਪਹੁੰਚਦਾ ਤੇ ਹਨੇਰੀ ਆਉਂਦੀ, ਤੈਨੂੰ ਉਡਾ ਕੇ ਲੈ ਜਾਂਦੀ ਏ, ਮੈਂ ਕੀ ਕਰਾਂ? ਮਹਾਂਪੁਰਸ਼ ਸਿਆਣੇ ਸਨ, ਕਹਿੰਦੇ ਚੱਲ ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਵੀ ਅੱਜ ਤੋਂ ਬਾਅਦ ਤੈਨੂੰ ਇਹ ਸੁਪਨਾ ਨਾ ਆਵੇ। ਉਹ ਕਹਿੰਦਾ ਨਾ ਨਾ, ਇਹ ਅਰਦਾਸ ਨਾ ਕਰਿਆ ਜੇ, ਸੁਪਨਾ ਤਾਂ ਆਵੇ ਪਰ ਉਹ ਹਨੇਰੀ ਦਾ ਬੁੱਲਾ ਨਾ ਆਵੇ, ਇਹ ਅਰਦਾਸ ਕਰੋ। ਅਸੀਂ ਇਸ ਤਰ੍ਹਾਂ ਮਾਇਆ ਨਾਲ ਚੰਬੜੇ ਹੋਏ ਹਾਂ, ਅਸੀਂ ਸੁਪਨੇ 'ਚ ਵੀ ਇਹਨੂੰ ਨਹੀਂ ਛੱਡਣਾ ਚਾਹ ਰਹੇ। ਫਿਰ ਜਦੋਂ ਸਰੀਰ ਛੱਡਾਂਗੇ, ਇਹ ਮਾਇਆ ਦੀ ਸੋਚ, ਇਹ ਮਾਇਆ ਦੇ ਵਿਚਾਰ, ਇਹ ਸਾਡੇ ਨਾਲ ਹੀ ਰਹੇਗੀ, ਇਹ ਸਾਡੇ ਤੋਂ ਵੱਖਰੀ ਨਹੀਂ ਹੋਵੇਗੀ। ਤੇ ਫਿਰ ਸਾਨੂੰ ਗੁਰਬਾਣੀ ਵਿੱਚ ਹੀ ਇਹ ਬਚਨ ਸਮਝਾਇਆ ਗਿਆ ਹੈ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਵਲ ਅਵਤਰੈ। ਇਹ ਸਾਡੀ ਦਸ਼ਾ ਹੋਣ ਵਾਲੀ ਹੈ, ਮੇਰੀ ਵੀ ਤੇ ਤੁਹਾਡੀ ਵੀ, ਕਿਉਂਕਿ ਅਸੀਂ ਮਾਇਆ ਨੂੰ ਚੰਬੜੇ ਹੋਏ ਹਾਂ। ਸੋ ਗੁਰੂ ਮਹਾਰਾਜ ਸਾਨੂੰ ਇਹ ਜਗਤ ਮਿੱਥਿਆ ਸੁਪਨੇ ਵਰਗਾ ਦੱਸ ਕੇ ਸਾਨੂੰ ਜਗਾਉਣਾ ਚਾਹੁੰਦੇ ਨੇ। ਜਾਗ ਪਏ ਤੇ ਭਲਾ, ਭਾਈ ਨਾ ਜਾਗੇ ਤੇ ਫਿਰ ਆਪਣੀ ਮਰਜ਼ੀ।
ਸੋ ਇੰਨੇ ਕੁ ਬਚਨ ਤੁਸੀਂ ਅੱਜ ਪ੍ਰਵਾਨ ਕਰਨਾ, ਹੋ ਸਕੇ ਤੇ ਆਪਾਂ ਜਾਗਣ ਦੀ ਕੋਸ਼ਿਸ਼ ਕਰੀਏ। ਗੁਰੂ ਮਹਾਰਾਜ ਸਾਨੂੰ ਬਾਰ-ਬਾਰ ਹਲੂਣੇ ਦੇ ਦੇ ਕੇ ਇਸ ਗੂੜ੍ਹੀ ਨੀਂਦ ਵਿੱਚੋਂ ਜਗਾਉਣਾ ਚਾਹੁੰਦੇ ਨੇ, ਆਪਾਂ ਜਾਗੀਏ। ਤੁਸੀਂ ਬੜੇ ਪਿਆਰ ਨਾਲ ਅੱਜ ਦੀ ਵਿਚਾਰ ਨੂੰ ਸੁਣਿਆ। ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਮੇਰੇ ਪਾਸੋਂ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।